ਮਿਸ਼ਰਟ ਪੁਲਿਸ ਅੰਮ੍ਰਿਤਸਰ ਨੂੰ 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ ਬੇਸਿਕਲੀ ਇਹ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਏਰੀਆ ਚ ਜਿਹੜੇ ਆਪਰੇਟ ਕਰਦੇ ਆ ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ ਪੰਜ ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਛਾੜਦੇ ਦੇ ਪੁਲਿਸ ਸਟੇਸ਼ਨ ਦੇ ਜਿਹੜੇ ਐਫ ਆਈ ਆਰ ਹੈ ਉਹ ਚ ਪੰਜ ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਇੱਕ ਗੁਰਸੇਵਕ ਦੀ ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਪੇਜ ਤੇ ਗੁਰਦਿਤ ਇਹ ਨਾਰਲਾ ਪਿੰਡ ਹੈ ਤਰਨਤਾਰਨ ਡਿਸਟ੍ਰਿਕਟ ਦਾ ਉੱਥੋਂ ਦੇ ਰਹਿਣ ਵਾਲੇ ਆ ਇਹ ਦੋਨੋਂ ਇੱਕ ਪਾਕ ਬੇਸਡ ਸਮੱਗਲਰ ਦੇ ਵਿੱਚ ਨਵਾਂ ਆਇਆ ਪਠਾਨ ਉਹਦੇ ਨਾਲ ਇਨ ਟੱਚ ਸੀਗੇ ਤੇ ਹਿਰੋਇਨ ਦਾ ਵੱਡਾ ਕੰਮ ਕਰ ਰਹੇ ਸੀ ਉਸ ਏਰੀਆ 'ਚ ਗੁਰਪ੍ਰੀਤ ਸਿੰਘ ਜਿਹੜਾ ਫਾਦਰ ਆ ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ ਮਤਲਬ ਉੱਥੇ ਉਹਨਾਂ ਨੇ ਆਪਸ ਜਿਹੜੀ ਮਿਲੀ ਭੁਗਤ ਨਾਲ ਕਿਉਂਕਿ ਡਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ ਚਰੀ ਵਗੈਰਾ ਬੀਜਦਾ ਹੈ ਉੱਥੇ ਡਰਾਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਔਰ ਚਰੀ ਦੇ ਖੇਤ ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤਾਂ ਛੁੱਪ ਜਾਂਦੀ ਹੈ ਆਪਣੇ ਖੇਤ ਦੇ ਵਿੱਚ ਉਹ ਚੁਕਣੀ ਬੜੀ ਸੌਖੀ ਹੈ ਮਲਕੀਤ ਸਿੰਘ ਦਾ ਵੀ ਰਾਫਤਾ ਬਾਹਰ ਸੀਗਾ ਇੱਕ ਗੁਰਪੇਜ ਤੇ ਗੁਰਦੇਤ ਜਿਹੜੇ ਪਿਓ ਪੋਤੇ ਨੂੰ ਨਾਲ ਵਰਤੇ ਸੀ ਕਿਉਂਕਿ ਇਹ ਆ ਜ਼ਮੀਨ ਵੀ ਉੱਥੇ ਹੀ ਸੀਗੀ ਉਹਨਾਂ ਤੋਂ ਪਹਿਲਾਂ ਜਿਹੜੀ ਐ 10 ਕਿਲੋ ਹੀਰਨ ਫੜੀ ਗਈ ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਹੁੰਦਾ ਵਾੜਾ ਉਹਦੇ ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ ਉੱਥੋਂ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ ਪਾਕਿਸਤਾਨ ਬੇਸ ਸਮਗਲਰਜ਼ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਅਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ ਉਹ ਫੜਿਆ ਉਹ ਤੋਂ ਸਾਨੂੰ 2 ਕਿਲੋ ਹਿਰੋਇਨ ਤੇ ਇੱਕ ਬੜਾ ਸਵਿਸ਼ਕ੍ਰੇਟਿਡ 0.30 ਬੋਰ ਦਾ ਪਿਸਤਲ ਮਿਲਿਆ ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੇ ਹੁੰਦੀ ਹੈ ਜਿਹਨੂੰ ਦਰੀ ਕਹਿ ਸਕਦੇ ਆ ਗਦੈਲਾ ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਤੋ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ ਕਾਟਰਲ ਦਾ ਡਰਗ ਦਾ ਉਸ ਸਮੈਸ਼ ਹੋਇਆ ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ ਸੋ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਠਾਨ ਨਾਮ ਦਾ ਸਮੱਗਲਰ ਹੈ ਦੂਜੀ ਗੱਲ ਅਜਨਾਲਾ ਸੈਕਟਰ ਦੇ ਵਿੱਚ ਫਲੱਡ ਔਨ ਕਰਕੇ ਤਰਨਤਾਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕ ਪੇਸ ਸਮਗਲਰਸ ਨੇ ਔਰ ਰੈਡਾਰ ਰিসিਵਰ ਨੇ ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ ਗੁਰਜੀਤ ਸਿੰਘ ਜਿਹੜਾ ਇਹ ਨਾਲੇ ਏਰੀਆ ਦਾ ਰਹਿਣ ਵਾਲਾ ਬੰਦਾ ਉਹ ਕੋਟਲੀ ਸਾਕਾ ਪਿੰਡਾ ਦਾ ਉਹ ਬੰਦਾ ਨਾਟ ਓਨਲੀ ਹੀਰੋਇਨ ਦੇ ਵਿੱਚ ਪਠਾਨ ਦੀ ਇਹ ਕਨਸਾਈਨਮੈਂਟ ਚੁੱਕ ਰਿਆ ਸੀ ਵੈਪਨ ਦੀਆਂ ਵੀ ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਤੋ ਇਹਦੇ ਵਿੱਚ ਮੈਂ ਦਿੱਲੀ ਮੁਬਾਰਕਬਾਦ ਦਿੰਨਾ ਡੀసీపీ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ ਹਰਪਾਲ ਸਿੰਘ ਸਾਡੇ ਏਡੀసీపీ ਸਾਹਿਬ ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਨਾ ਟੀਮ ਨੇ ਜਿਨ੍ਹਾਂ ਨੇ ਬਹੁਤ ਵਧੀਆ ਇਹ ਸਕਸੈਸਫੁਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ ਇੱਚ ਫੜਿਆ ਤੇ 20 ਕਿਲੋ ਪਲੱਸ ਜਿਹੜੀ ਹੀਰੋਇਨ ਬਰਾਮਦ ਹੋਈ ਹੈ ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ ਉਹ 12 ਕਿਲੋ ਤੇ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਡ 30 ਬੋਰ ਦਾ ਪਿਸਟਲ ਤੇ ਮੈਗਜ਼ੀਨ ਇਹ ਫੜੇ ਗਏ ਫਿਰ ਪੰਜ ਪਹਿਲਾਂ ਤੇ ਚਾਰ ਹੋਣਾ ਜੀ ਹਾਂਜੀ ਪਹਿਲਾਂ ਪੰਜ ਫੜੇ ਹਾਂਜੀ ਹਾਂਜੀ ਇਹਦਰ ਅਜਨਾਲਾ ਸੈਕਟਰ ਜਿਹੜਾ ਫਲਟ ਆਇਆ ਤੇ ਇਹਨਾਂ ਨੇ ਹੁਣ ਤਰਮ ਦਾ ਨਾਲ ਸੈਕਟਰ ਐਕਟਿਵ ਕਰ ਲਿਆ ਮਤਲਬ ਉਧਰ ਵੀ ਇਹਨਾਂ ਨੇ ਹਾਂਜੀ ਇਹਦੀ ਪੁੱਛ ਕੇ ਚ ਇਹੀ ਆਇਆ ਕਿਉਂਕਿ ਪਠਾਨ ਲਿੰਕ ਦੋਨੇ ਪਾਸੇ ਸੀਗਾ ਜੀ ਜੇ ਆਪਾਂ ਦੇਖੀਏ ਗੁਰਜੀਤ ਜਿਹੜਾ ਉਹ ਅਜਨਾਲਾ ਸੈਕਟਰ ਦਾ ਰਹਿਣ ਵਾਲਾ ਤੇ ਇਸ ਲਿੰਕ ਨਾਲ ਪਤਾ ਲੱਗਿਆ ਕਿ ਉਹ ਜਿਹੜੀ ਉਧਰ ਡਰਾਪਿੰਗ ਜਾਦਾ ਸ਼ੁਰੂ ਕਰ ਦਿੱਤੀ ਹਾਂਜੀ ਇਹ ਗੁਰਪੇਜ ਗੁਰਦੇਤ ਉਹਨੇ ਪਿਓ ਪੁੱਤ ਇਕੱਠੇ ਹੋ ਗਏ ਗੁਰਪੇਜ ਦਾ ਦੋਸਤ ਮਲਕੀਤ ਸਿੰਘ ਇਹਦਾ ਮਲਕੀਤ ਦੇ ਜਿਹੜੇ ਖੇਤ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਨੇ ਡਲਪਿੰਡ ਦੇ ਵਿੱਚ ਤੇ ਚਰੀ ਦਾ ਤੁਹਾਨੂੰ ਮੈਂ ਜਿਵੇਂ ਦੱਸਿਆ ਕਲਟੀਵੇਸ਼ਨ ਦੇ ਵਿੱਚ ਉੱਥੋਂ ਦੇ ਕੋਆਰਡੀਨੇਟ ਦਿੰਦੇ ਸੀਗੇ ਉੱਥੇ ਡਰਾਪਿੰਗ ਕਰਕੇ ਜੁਪ ਕਰਕੇ ਕੱਢ ਲਿਆ ਹੁੰਦੇ ਸੀ ਲੈ ਕੇ ਫਿਰ ਅੰਮ੍ਰਿਤਸਰ ਕਿੱਥੇ ਤੁਸੀਂ ਮੱਜਾਂ ਦੇ ਮਾੜੇ ਉਹ ਤਾਂ ਅਲੱਗ-ਅਲੱਗ ਨਹੀਂ ਮੱਜਾਂ ਦਾ ਤਾਂ ਉਹਨਾਂ ਨੇ ਆਪਣੇ ਏਰੀਆ ਉਹਨਾਂ ਦੇ ਘਰਾਂ ਚੋਂ ਹੀ ਮਿਲਿਆ ਨਾ ਜੀ ਹਾਂਜੀ ਪਾਕਿਸਤਾਨ ਬੇਸ ਸਮਗਲਰ ਹੈ ਜੀ ਪਹਿਲਾਂ ਵੀ ਇੱਕ ਦੋ ਇਨਵੈਸਟੀਗੇਸ਼ਨ ਚ ਆਇਆ ਹੈ ਨਾਮ WhatsApp ਜਿਹੜਾ ਐਪ ਹੈ ਯੂਜ਼ ਕਰ ਰੇ ਸੀ ਵਰਚੁਅਲ ਨੰਬਰਸ ਦੇ ਨਾਲ ਤਾਂ ਉਹ ਤਾਂ ਕਿ ਵੀ ਡਿਟੈਕਸ਼ਨ ਨਾ ਹੋ ਸਕੇ ਜਿਹੜਾ ਚਾਚਾ ਦਾ ਨਾਮ ਆਇਆ ਸੀ ਪਿਛਲੇ ਪਰਸੋਂ ਜਿਹੜੀ 8 ਕਿਲੋ ਉਹ ਆਪਸ ਦੇ ਮਤਾਨ ਦੇ ਚਾਚੇ ਦੇ ਇਹ ਅਲੱਗ-ਅਲੱਗ ਦੋਨੇ ਨੇ ਜੀ ਹੋ ਸਕਦਾ ਉਧਰ ਆਪਸ ਇਕੱਠੇ ਹੋਣ ਪਰ ਇੱਥੇ ਡਿਫਰੈਂਟ ਬੰਦਾ ਇੱਕ ਸਾਹਮਣੇ ਆਇਆ ਉਹਦੀ ਹੁਣ ਆਈਡੈਂਟੀਫਿਕੇਸ਼ਨ ਤੁਹਾਨੂੰ ਪਤਾ ਜਿਹੜੇ ਬਾਹਰਲੇ ਬੰਦੇ ਆਪਣਾ ਉਹਨਾਂ ਕੀ ਨਿਕਨੇਮ ਜਾਂ ਕੋਈ ਜਿਹੜੀ ਐਲ.ਐਸ.ਓ ਵਰਤਮੁਰਤ ਲੈਂਦੇ ਨੇ ਪੰਚਾਇਤੀ ਪ੍ਰਧਾਨ ਤੋਂ ਲਈ ਨੇ ਵੀ ਜੋ ਪੋਤਲੇ ਵੀ ਤੇ ਚਾਚੇ ਭਤੀਜੇ ਨੇ ਵੀ ਪੰਚਾਇਤੀ ਲਈ ਤੇ ਖਸਾਮਨਾ ਦੇਖੋ ਪਤਾ ਕੀ ਹੈ ਜੀ ਉਹਦੇ ਚ ਆਪਣੇ ਕੋਲ ਚਾਚਾ ਆਇਆ ਸੀਗਾ ਜਿਹੜਾ ਪਹਿਲਾਂ ਸੀ ਗੁਰਸੇਵਕ ਵਿਸ਼ਾਲਦੀਪ ਗੁਰਪ੍ਰੀਤ ਅਰਸ਼ਦੀਪ ਵਾਲਾ ਮੋਡਿਊਲ ਇਹਦੇ ਜਿਹੜੇ ਗੁਰਪ੍ਰੇਜ ਗੁਰਦੇਤ ਮਲਕੀਤ ਤੇ ਗੁਰਜੀਤ ਨੇ ਇਹ ਪਠਾਨ ਨਾਲ ਰਿਲੇਸ਼ਨ ਰਏ ਨੇ ਪਰ ਗੁਰਸੇਵਕ ਜਿਹੜਾ ਪਹਿਲੇ ਕੇਸ ਦਾ ਸੀ ਉਹਦੇ ਰਾਹੀਂ ਇਹ ਗੱਲ ਪਤਾ ਲੱਗੀ ਸੀ ਵੀ ਇਹ ਪਿਓ ਪੁੱਤ ਜਿਹੜੇ ਗੁਰਪ੍ਰੇਜ ਤੇ ਗੁਰਦੇਤ ਤੇ ਕੰਮ ਕਰ ਰਹੇ ਸੋ ਉਹਦੇ ਤੇ ਪੁਲਿਸ ਨੇ ਆਪਣਾ ਲਾ ਆਪਰੇਸ਼ਨ ਲਾਂਚ ਕੀਤਾ ਤੇ ਬੰਦੇ ਫੜੇ ਗਏ ਸਰ ਤੁਸੀਂ ਉਸ ਦਾ ਵੀ ਨਿਗਰ ਰੱਖ ਰਹੇ ਹੋ ਜਨਾਂ ਦੀਆਂ ਬਾਰਡਰ ਤੇ ਕੋਈ ਜੁਲੂਨਾ ਨਹੀਂ ਕਰਕੇ ਤੇ ਜਿੰਨਾ ਪੁਲਿਸ ਤੋਂ ਸੁਚਾ ਚਾ ਰਹੇ ਤਾਂ ਕਿ ਲੋਕ ਕਿਉਂ ਨਹੀਂ ਦੇ ਰਿਹਾ ਦੇ ਕੋਲ ਲਈ ਉਹ ਇਸੇ ਕੰਮ ਵਾਸਤੇ ਰਹੀ ਹੋਣੀ ਕਿ ਕੋਈ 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 ਨਾ ਸਮਾਜ ਦੇ ਸਮਾਜ ਦੇ ਨਾਮ ਕੋਲ ਆ ਰਹੇ ਨੇ ਪਾਕਿਸਤਾਨ ਤੇ ਦੇਖੋ ਬੀਐਸਐਫ ਉਥੇ ਕੰਮ ਕਰ ਰਹੀ ਹੈ ਆਲਰੇਡੀ ਬਹੁਤ ਡੀਪਲੀ ਪਰ ਜਿਹੜਾ ਬੰਦਾ ਓਨਰ ਹੈ ਉਹਨੂੰ ਉਥੇ ਕੋ ਕੱਢ ਨਹੀਂ ਸਕਦਾ ਨਾ ਉਸਦੇ ਰਾਈਟ ਹੈ ਉਥੇ ਤੱਕ ਫ੍ਰਿਸਕਿੰਗ ਹੁੰਦੀ ਆ ਜਿਹੜੇ ਵਾਟਰ ਫੈਂਸਿੰਗ ਦੇ ਵਿੱਚ ਗੇਟ ਵੀ ਬਣੇ ਹੋਏ ਜਿਹੜੇ ਕ੍ਰਾਸ ਨੇ ਇਧਰਲੇ ਪਾਸੇ ਵਾਲਿਆਂ ਦੇ ਇੱਕ ਪਾਸੇ ਸੈਕੰਡ ਲਾਈਨ ਆਫ ਡਿਫੈਂਸ ਵੀ ਪੁਲਿਸ ਨੇ ਰੱਖੀ ਔਰ ਵੈਰੀਫਿਕੇਸ਼ਨ ਜਿਹੜੀ ਪੁਰਾਣੇ ਸਮਗਲਰਸ ਦੀ ਚੱਲਦੀ ਰਹਿੰਦੀ ਆ ਉਹ ਤਾਂ ਆਨਗoing ਪ੍ਰੋਸੈਸ ਹੈ ਹਥਿਆਰ ਸਰ ਅੱਜ ਆਖਰੇ ਇਹਨਾਂ ਨੇ ਮੋਬਾਈਲ ਪਹਿਲਾਂ ਵੀ ਮਗਵਾਏ ਸੀ ਹਾਂਜੀ ਇਹ ਗੁਰਜੀਤ ਸਿੰਘ ਦੀ ਪੁੱਛਗਿੱਛ ਇਹ ਗੱਲ ਆਈ ਆ ਕਿ ਮੈਂ ਪਹਿਲਾਂ ਵੀ ਕਨਸਾਈਨਮੈਂਟਸ ਜਿਹੜੀਆਂ ਹਥਿਆਰਾਂ ਦੀਆਂ ਤੇ ਹੀਰੋਇਨ ਦੀਆਂ ਤੇ ਕੁਝ ਹਵਾਲਾ ਡੀਲਿੰਗ ਵੀ ਉਹਨੇ ਕੀਤੀ ਹੈ ਜੀ ਹਾਂ ਤਰ੍ਹਾਂ ਹਵਾਲਾ ਦਾ ਵੀ ਦੱਸੋ ਕਿਸ ਦੇ ਇਤਨਾ ਚੰਗਾ ਲੱਗਾ ਪਤਾ ਕੋ ਕਿਤੋਂ ਉਹ ਅਜੇ ਪੁੱਛ ਕੇ ਚ ਕਰਦੇ ਆਂ ਜੀ ਇਹਦੀ ਡਿਟੇਲ ਚ ਉਹ ਵੀ ਸ਼ੇਅਰ ਕਰਾਂਗੇ ਸਾਰੀ ਗੱਲ ਕੋਈ ਕੈਸ਼ ਨਹੀਂ ਆਇਆ ਨਹੀਂ ਕੈਸ਼ ਨਹੀਂ ਜੀ ਰਿਕਵਰ ਨਹੀਂ ਹੋਇਆ ਪਰ ਇਹਨੇ ਮੰਨਿਆ ਕਿ ਕੁਝ ਮਹੀਨੇ ਪਹਿਲਾਂ ਇਹਨੇ ਹਵਾਲਾ ਦਾ ਵੀ ਜਿਹੜਾ ਮਨੀ ਹੈ ਇਧਰ ਉਧਰ ਹੈਂਡਓਵਰ ਕੀਤਾ ਉਹਤੇ ਅਸੀਂ ਵਰਕ ਕਰ ਰਹੇ ਆਂ ਬੈਕਵਰਡਸ ਇਹਨਾਂ ਦੇ ਸਰ ਪ੍ਰੋਪਰਟੀਆਂ ਵਾਂਗੀ ਕੋਈ ਫੀਸ ਨਹੀਂ ਜਾਂਦਿਆਂ ਹਾਂਜੀ ਉਹ ਰੈਵਨਿਊ ਦੇ ਵਿੱਚ ਇਹ ਤਾਂ ਆਪਣਾ ਨਾਲ ਹੀ ਚੱਲ ਪੈਂਦਾ ਜੀ ਉੱਥੋਂ ਤਰਨ ਤਰਨ ਤੋਂ ਲਵਾਂਗੇ ਐਂਡ ਜੇ ਕੋਈ ਇਹੋ ਜੀ ਪ੍ਰੋਪਰਟੀ ਆਉਂਦੀ ਹੈ ਜਿਹੜੀ ਉਸ ਐਨਡੀਪੀਐਸ ਦੀ ਪ੍ਰੋਵੀਜ਼ਨ ਦੀ ਕਾਉਂਟਰਵੈਨਸ਼ਨ ਚ ਆਉਂਦੀ ਹੈ ਤਾਂ ਡੈਫੀਨਿਟਲੀ ਐਸਐਚਓ ਛੇਟਾ ਵੱਲੋਂ ਅਸੀਂ ਕੇਸ ਮੂਵ ਕਰਾਂਗੇ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਜੀ ਤਾਂ ਸਾਰੀ ਟੀਮ ਨੇ ਇੰਨਾ ਕੰਮ ਕੀਤਾ ਇੰਨਾ ਡਿਲੇਡ ਟੀਮ ਦੇ ਸਦਸਦਿਆਂ ਕਿ ਨਾ ਮਾਰੇ ਦਾ ਕੋਈ ਲੈ ਕੇ ਉੱਪਰ ਭੇਜਿਆ ਗਿਆ ਨੂੰ ਕੋਈ ਕੁਝ ਮਿਲੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਨਹੀਂ ਬਹੁਤ ਅੱਛਾ ਜੀ ਦੇਖੋ ਹੁਣ ਤਾਂ ਗਵਰਨਮੈਂਟ ਵੱਲੋਂ ਜਿਹੜਾ ਐਨਡੀਪੀਐਸ ਦੇ ਕੇਸਾਂ ਦੀ ਰਿਕਵਰੀ ਪਹਿਲੀ ਮਾਰਚ ਤੋਂ ਨੋਟੀਫਿਕੇਸ਼ਨ ਵੀ ਹੋਣ ਵਾਲੀ ਹੈ ਕਿਸੇ ਟਾਈਮ ਵੀ ਉਹਦੇ ਚ ਕੈਸ਼ ਰਿਵਾਰਡ ਵੀ ਮਿਲੇਗਾ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਬਹੁਤ ਲਿਬਰਲ ਨੇ ਰਿਵਾਰਡਸ ਦੇ ਵਿੱਚ ਔਰ ਆਪਣੇ ਸਾਰੇ ਹੀ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਪਿੱਛੇ ਰਿਵਾਰਡ ਜਿੱਤ ਚੁੱਕੇ ਚਾਹੇ ਡੀਜੀ ਸਾਹਿਬ ਦੀ ਡਿਸਕਓਵੇ ਪ੍ਰੋਮੋਸ਼ਨਾਂ ਨੇ ਜਾਂ ਕੈਸ਼ ਰਿਵਾਰਡ ਨੇ ਇਹਨਾਂ ਨੂੰ ਸਭ ਨੂੰ ਮਿਲੇ ਆਲਰੇਡੀ ਵੜੋਂ ਦੇ ਨਾਲ ਇੱਕ ਦਿਨਾਂ ਲਈ ਏਰੀਆ ਆਪਣਾ ਬਦਲਤਾ ਜੀ ਹੋਰ ਤਸਕਾਂ ਦਾ ਕੋਈ ਵਰਕ ਪਿਆ ਨਹੀਂ ਜਿੱਦਾਂ ਉਹਨਾਂ ਨੇ ਪੁਆਇੰਟਸ ਚੇਂਜ ਕੀਤੇ ਨੇ ਆਪਣੇ ਜਾਂ ਹੜ੍ਹਾਂ ਦਾ ਜਾਂ ਇਹਦੀ ਆਰਡ ਲੈ ਕੇ ਕੰਮ ਬਦਲਤਾ ਹੋ ਗਿਆ ਆਪਣਾ ਜੀ ਦੇਖੋ ਆਪਣੇ ਕੋਲ ਤਾਂ ਜਿਹੜੀ ਇਨਫੋਰਮੇਸ਼ਨ ਹੈ ਤੁਹਾਡਾ ਨਾਲ ਸ਼ੇਅਰ ਕਰਦੇ ਰਹਿੰਦੇ ਆ ਇਸ ਦੋਨੇ ਜਿਹੜੇ ਮੋਡਿਊਲ ਨੇ ਇਹਨਾਂ ਚ ਆਪਾਂ ਨੂੰ ਗੱਲ ਸਾਹਮਣੇ ਆਈ ਹੈ ਕਿ ਫਲੱਡ ਦੇ ਬਾਵਜੂਦ ਵੀ ਏਡੀਆਂ ਵੱਡੀਆਂ ਰਿਕਵਰੀਆਂ ਹੋ ਰਹੀਆਂ ਥੈਟ ਮੀਨਸ ਦੇ ਆਰ ਏਬਲ ਟੂ ਇੱਕ ਤਰ੍ਹਾਂ ਕਿਤੇ ਲੁਕੋ ਕੇ ਕਾਮਯਾਬ ਹੋ ਰਹੇ ਪਰ ਪੁਲਿਸ ਜਿਹੜੀ ਹੈ ਇਹਨਾਂ ਨਾਲੋਂ ਜ਼ਿਆਦਾ ਸਤਰਕ ਮੈਂ ਸਮਝਾ ਔਰ ਸਾਡਾ ਇੰਟੈਲੀਜੈਂਸ ਸਪੇਸ ਚ ਆਪਰੇਸ਼ਨ ਜਿਹੜਾ ਕਾਮਯਾਬ ਰਿਹਾ థాంਕ ਯੂ ਜੀ